ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ, ਜ਼ਿਲ੍ਹਾ ਆ ਜਾਂਦਾ ਫਿਰੋਜ਼ਪੁਰ, ਸ਼ਹੀਦਾਂ ਦੀ ਧਰਤੀ ਆ ਸੱਜਣੋ। ਤੇ ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਅੱਜ ਵਿਖਾਉਣ ਲੱਗੇ ਆ 6 ਐਨੀਮਲ ਜਿਹੜੇ ਵਿਕਰੀ ਵਾਲੇ ਹਾਜ਼ਰ ਹੋਣਗੇ ਇਸ ਵੀਡੀਓ ਦੇ ਵਿੱਚ। ਨੋਟ ਕਰ ਲਿਓ, ਸਾਰੇ ਹੀ ਕਰਮਾਂ ਵਾਲੇ ਸੂਏ ਸਵਾਏ, ਕਿੰਨਾ ਕਿੰਨਾ ਦੁੱਧ, ਕੀ ਲੇਖਾ ਜੋਖਾ ਰਹੂਗਾ ਇਹਨਾਂ ਦਾ, ਸਾਰੀ ਡਿਟੇਲ ਵੀਡੀਓ 'ਚ ਹੋਊਗੀ। ਰਿਕੁਐਸਟ ਬੇਨਤੀ ਨਵੇਂ ਸੱਜਣਾਂ ਨੂੰ ਇਹ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਇੱਕ ਰਿਕੁਐਸਟ ਬੇਨਤੀ ਸੱਜਣੋ ਇਹ ਰਹੂਗੀ ਕਿ ਜਿਹੜਾ ਪਸ਼ੂ ਵੀ ਆਪਣੇ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ, ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਆਜੋ ਡਿਟੇਲ ਲੈਨੇ ਆ, ਜੁੜਿਓ ਐਂਡ ਤੱਕ। ਜਿਹੜਾ ਵੀ ਆ ਕੇ ਵੇਖਿਓ ਪਸ਼ੂ ਪਸੰਦ ਆਉਣਗੇ। ਆ ਵੀ ਤੋਕੜ ਗੱਭਣ, ਕਿੰਨੇ ਚਿਰ ਦੀ ਚੈੱਕ ਪਾਸ ਆ, ਬਹੁਤ ਵਧੀਆ ਸਟਰਾ ਲੱਗਾ, ਚੈੱਕ ਹੋਈ ਜਾਂ ਨਹੀਂ ਹੋਈ ਉਹਦੀ ਆਪਾਂ ਗੱਲਬਾਤ ਕਨਫਰਮ ਕਰ ਲਾਂਗੇ। ਆਹ ਜਿਹੜੀ ਮੱਝ ਆ ਇਹ ਗੱਭਣ ਚੈੱਕ ਪਾਸ ਆ, ਇਹਦਾ ਲੇਖਾ ਜੋਖਾ ਵੀ ਪੁੱਛ ਲਾਂਗੇ। ਆਹ ਵੀ ਝੋਟੀ ਕਿੰਨੇ ਟਾਈਮ ਦੀ ਸੂਈ ਆ, ਨੀਲੀ ਰਾਵੀ ਦੀ ਆ ਤੇ ਥੋੜੀ ਜਿਹੀ ਆਪਣੇ ਤੋਂ ਕੈਮਰੇ ਤੋਂ ਡਰਦੀ ਆ। ਆ ਸੱਜਣੋ ਜਿਵੇਂ ਦੋਨੇ ਅੱਖਾਂ ਚਿੱਟੀਆਂ ਮਹਿੰਦੀਆਂ, ਮਗਰ ਨੀਲੀ ਰਾਵੀ ਦੀ ਕੱਟੀ, ਇਹਦਾ ਵੀ ਲੇਖਾ ਜੋਖਾ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਸਫਾਈਆਂ ਸਫੂਈਆਂ ਚੰਗੀਆਂ, ਕਿੰਨੇ ਕੁ ਬੌਲੇ ਦੁੱਧ ਤੇ ਆ ਗਈ ਆ, ਹਿਸਾਬ ਕਿਤਾਬ ਜਿਹੜਾ ਵੀ ਹੋਇਆ ਉਹ ਆਪਾਂ ਪੁੱਛ ਲੈਨੇ ਵੀਰ ਤੋਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਲਵਪ੍ਰੀਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਐਡਰੈਸ ਕਰੀਏ ਕਨਫਰਮ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਨੰਬਰ 7681932010।
768119 ਤੇ 32010।
ਹਾਂਜੀ।
94633 ਤੇ 42633 ਹੈ ਨਾ?
ਹਾਂਜੀ।
ਇਹਦੇ ਤੇ ਵੀ ਸੰਪਰਕ ਕਰ ਸਕਦਾ, ਦੋ ਨੰਬਰ ਚੱਲਦੇ ਆ।
ਦੋ ਨੰਬਰ ਚੱਲਦੇ ਜੀ।
ਠੀਕ ਆ। ਤੇ ਆਹ ਕਿਹੜਾ ਪੈਲਸ ਆ ਇਹਦੇ ਮਗਰ?
ਕੈਸਟਲ ਰਿਸੋਰਟ ਪੈਲਸ ਆ ਤਲਵੰਡੀ ਰੋਡ ਤੇ।
ਤਲਵੰਡੀ ਰੋਡ ਤੇ, ਫਰੀਦਕੋਟ ਤੋਂ ਤਲਵੰਡੀ ਰੋਡ ਤੇ ਕੈਸਟਰੋਲ।
ਕੈਸਟਰੋਲ, ਹਾਂਜੀ।
ਠੀਕ ਹੈ, ਇਹਦੇ ਮਗਰ ਘਰ ਆਪਣਾ ਪਹਿਲਾ ਘਰ ਹੀ।
ਹਾਂਜੀ, ਜੇ ਤਲਵੰਡੀ ਵਾਲੇ ਪਾਸੋਂ ਆਈਏ ਫਿਰ ਪਹਿਲਾਂ ਆਏਗਾ ਮੁੱਦਕੀ ਬੜ ਤੋਂ।
ਹਾਂ।
ਜੇ ਫਰੀਦਕੋਟ ਤੋਂ ਆਈਏ ਫਿਰ
ਫਿਰ ਮੁੱਦਕੀ ਲੰਘ ਕੇ ਬਾਹਰੇ ਬਾਹਰ, ਹਨਾ?
ਬਾਹਰੇ ਮੁੱਦਕੀ ਲੰਘ ਕੇ।
ਓਕੇ, 6 ਵਿਖਾ ਦਈਏ ਅੱਜ?
6 ਵਿਖਾ ਦਈਏ ਜੀ।
ਵਿੱਚ ਦੋ ਤੋਕੜਾਂ ਗੱਭਣਾ?
ਦੋ ਤੋਕੜਾਂ ਗੱਭਣਾ ਜੀ, ਇੱਕ ਚੈੱਕ ਪਾਸ ਆ 4 ਮਹੀਨੇ ਦੀ, ਇੱਕ ਨਾ 20 ਤਰੀਕ ਦਾ ਟੀਕਾ ਭਰਾਇਆ ਅਰਜਨ ਕੁੰਗੜ ਦਾ, ਸਟਰਾ ਵੀ ਹੈਗਾ ਆਪਣੇ ਕੋਲ।
ਠੀਕ ਆ, ਅਰਜਨ ਕੁੰਗੜ ਦਾ 20 ਤਰੀਕ ਦਾ ਟੀਕਾ ਲੱਗਿਆ ਹੋਇਆ, ਉਹਦਾ ਸਟਰਾ ਆਪਣੇ ਕੋਲੇ ਆ।
ਹਾਂਜੀ।
ਤੇ ਜੇ ਇੱਕ ਨੰਬਰ ਤੋਂ ਸ਼ੁਰੂ ਕਰੀਏ, ਇਹਦਾ ਕੀ ਹਿਸਾਬ ਕਿਤਾਬ ਮੱਝ ਦਾ?
ਇਹ ਮੱਝ ਦੇ ਥੱਲੇ ਹੁਣ ਦੁੱਧ 14 ਕਿਲੋ ਜਮਾ ਰੈਡੀ ਆ।
14 ਕਿਲੋ ਦੁੱਧ ਐਨ ਰੈਡੀ ਆ, ਜਿਹੜਾ ਮਰਜ਼ੀ ਭੈਣ ਭਰਾ ਜੇ।
ਇਹਦਾ ਹਾਂ ਦੁੱਧ 18 ਕਿਲੋ ਹੀ ਸੀਗਾ ਤੇ ਕਿਉਂਕਿ ਆਪਣੇ ਕੋਲ ਆ ਕੇ ਜੀ ਨਹੀਂ ਲਾਇਆ ਮੱਝ ਨੇ, ਕਿਉਂਕਿ ਆ ਤੁੰਦੀ ਨਹੀਂ ਪਈ ਮੱਝ, ਕੁੱਖਾਂ ਅੰਦਰ ਪਾਈ ਬੈਠੀ ਆ, ਉਧਰ ਗਈ ਆ।
ਅੱਛਾ, ਠੀਕ ਆ। ਹਾਂ ਵੀ ਉਧਰ ਗਈ।
ਤੇ ਉਹ ਇਹਦੀ ਕੱਟੀ ਆ, ਇਹਦੀ ਪਹਿਲੇ ਸੂਏ ਦੀ ਕੱਟੀ ਪਹਿਲੇ ਨੰਬਰ ਜਗਰਾਵੇਂ ਮੇਲੇ ਤੇ ਆਈ ਹੈ ਕਿ ਬਿਊਟੀ ਚ ਮੈਨੂੰ ਲੱਗਦਾ ਦੂਜੇ ਨੰਬਰ ਤੇ ਆਈ ਉਹ।
ਠੀਕ ਆ, ਓਕੇ, ਠੀਕ ਆ। ਇਹਦੀ ਜਿਹੜੀ ਧੀ ਸੀ, ਓਕੇ, ਇਹ ਆਪਾਂ ਪਿੰਡੋਂ ਹੀ ਖਰੀਦੀ ਆ।
ਹਾਂਜੀ, ਪਹਿਲੇ ਸੂਏ ਦੀ ਨੀਲੀ ਰਾਵੀ ਚੋਂ, ਹਾਂ ਪਿੰਡੋਂ ਲਈ ਹੈ ਜੀ।
ਉਹ ਕੱਟੀ ਆ ਹਨਾ ਇਹਦੇ ਮਗਰ, ਤੇ ਹੁਣ ਇਹਦੇ ਕੋਲੇ ਦੁੱਧ 14।
ਉਹ ਕੱਟੀ ਜਾਂਦੀ। ਹਾਂਜੀ, 14 ਕਿਲੋ ਖੁੱਲਾ ਹੈਗਾ, ਦੋ ਡੰਗ ਤਿੰਨ ਡੰਗ ਚੋ ਲਓ ਨਹੀਂ ਬਣੀ ਨਹੀਂ ਅਜੇ, ਹਜੇ ਨਹੀਂ ਬਣੀ।
ਓਕੇ, ਤੇ ਗਾਂ ਬਣੀ ਬੁਣੀ ਦੱਸਿਆ ਨਾ? ਹਜੇ ਨਹੀਂ ਬਣੀ। ਠੀਕ ਆ। ਕੱਟੀ ਕਿੰਨੇ ਚਿਰ ਦੀ ਆ ਇਹਦੀ?
ਉਹਨਾਂ ਨੇ ਜਮਾ ਜਿਹੜਾ ਸਹੀ ਦੱਸਿਆ ਦਿਨ 3 ਮਹੀਨੇ ਕਹਿੰਦੇ ਹੋਏ ਪੂਰੇ, ਪਰ ਵੇਖਣ ਨੂੰ ਬੰਦਾ ਸਾਂਭਦਾ ਬਹੁਤ ਆ, ਪਰ ਅਗਲਾ ਕਹੂਗਾ ਸਾਲ ਦੀ ਹੋਊਗੀ ਕੱਟੀ ਕਿਤੇ।
ਹਾਂ, ਇਹ ਸੰਭਾਈ ਬਹੁਤ ਆ ਜਿਹੜੇ ਮਾਲਕਾਂ ਤੋਂ ਆਈ ਆ ਹਨਾ। ਹਾਂ, ਪਰ ਇਹ ਜਿਹੜੇ ਮਾਲਕਾਂ ਤੋਂ ਆਈ ਇਹਨਾਂ ਦੀ ਸੰਭਾਈ ਬਹੁਤ ਆ ਹਨਾ ਸੱਜਣੋ।
ਹਾਂਜੀ, ਜਿਹੜਾ ਮਰਜ਼ੀ ਪੁੱਛ ਲੈ ਪਿੰਡ ਚ ਇਹਨਾਂ ਨੂੰ, ਹਰੇਕ ਬੰਦਾ ਜਾਣਦਾ ਕਹਿੰਦਾ ਬਹੁਤ ਸਾਂਭ ਬੰਦੇ ਦੀ।
ਹਾਂ, ਸਾਂਭ ਬਹੁਤ ਆ। ਤੇ ਬਾਕੀ ਟੌਪ ਦੀਆਂ ਨੀਲੀ ਰਾਵੀ ਦੀਆਂ ਕੱਟੀਆਂ ਇਸ ਮਹਿੰ ਦੀਆਂ ਉਹਦੇ ਬੰਦੇ ਦੇ ਕੋਲੇ ਖੀਰੀਆਂ ਕੱਟੀਆਂ ਸੂਈਆਂ ਸੱਜਣੋ।
ਖੀਰੀਆਂ ਸੂੰਦੀਆਂ ਕੱਟੀਆਂ ਉਹਦੀਆਂ
ਬਾਕੀ ਤੁਹਾਨੂੰ ਆਪ ਵੀ ਮਹਿੰ ਦੱਸੂਗੀ ਵੀ ਮੈਂ ਕੋਈ ਚੀਜ਼ ਆ, ਕੋਈ ਐ ਨਹੀਂ ਹੈਗਾ। ਬਾਡੀ ਸਟਰਕਚਰ ਮਹਿੰ ਦਾ, ਨੀਲੀ ਰਾਵੀ ਦੇ ਜਾਂ ਟੌਪ ਦੇ ਬੱਚੇ ਸ਼ੌਕੀਨ ਲਾਉਂਦੀ ਆ ਕਰਮਾਂ ਵਾਲੀ ਹਨਾ।
ਪੂਰੇ ਸਿਰੇ ਤੇ ਲਾਉਂਦੀ ਬੱਚੇ ਸਿਰੇ ਦੇ। ਇਹ ਨਹੀਂ ਕੋਈ ਉਹੋ ਜਿਹਾ ਰੇਟ ਤੇ ਬੱਚਾ ਲਾਉਂਦੀ, ਪੂਰਾ ਸਿਰੇ ਦਾ ਬੱਚਾ ਹੁੰਦਾ ਨੀਲੀ ਦਾ।
ਹਾਂ, ਬੱਚੇ ਬਹੁਤ ਸ਼ਾਨਦਾਰ ਲਾਉਂਦੀ ਆ। ਤੋਰ ਸੱਜਣੋ ਕਰ ਲੋ ਚੈੱਕ।
ਥੋੜਾ ਡਰੀ ਜਾਂਦੀ, ਪਤਾ ਨਹੀਂ ਕੀ ਗੱਲ ਹੈ, ਜੀ ਨਹੀਂ ਲਾਉਂਦੀ ਪਈ।
ਆਹੋ, ਫਿਰ ਘਰੋਂ ਨਹੀਂ ਨਿਕਲੇ ਹੁੰਦੇ ਪਸ਼ੂ।
ਬੰਦਿਆਂ ਨੇ ਘਰੋਂ ਕੱਢੇ ਨਹੀਂ ਪਸ਼ੂ।
ਚੱਲ ਪੁੱਤ ਚੱਲ ਚੱਲ। ਕਰੋ ਚੈੱਕ ਸੱਜਣੋ ਇਹਦਾ ਬਾਡੀ ਸਟਰਕਚਰ, ਬੜੇ ਚੰਗੇ ਲੇਵੇ ਭਾਂਡੇ ਦੀ।
ਸੱਜਰ 20 ਕਿਲੋ ਦੁੱਧ ਦਿੰਦੀ ਆ ਜੀ।
ਸੱਜਰ ਸੱਜਣੋ 20 ਸੇਰੀ ਮਹਿੰ ਆ। ਵੇਖੋ, ਬੜੀ ਨਸਲ ਕੁਆਲਿਟੀ ਦੀ ਮਹਿੰ ਯਾਰ, ਦੁੱਧ ਵਾਲੀ ਨਾੜ ਲੇਵਾ ਕਰਮਾਂ ਵਾਲੀ ਦਾ ਨਾ ਐਕਸਟਰਾ ਆਰਡੀਨਰੀ।
ਉਹਦਾ ਪੱਕਾ ਲੇਵਾ ਇਹਦਾ ਹੁੰਦਾ ਜਮਾਂ ਹੀ।
ਹਾਂ,
ਇਹ ਮਾਈ ਤੋਂ ਤੁਰਿਆ ਨਹੀਂ ਜਾਂਦਾ, ਤਾਂ ਫਸੀ ਹੁੰਦੀ ਆ।
ਠੀਕ ਆ, ਕਿਆ ਬਾਤ ਆ। ਰੇਟ ਇਹਦਾ ਸ਼ਾਹ ਜੀ?
ਰੇਟ ਇਹਦਾ ਜੀ ਇੱਕ ਮਿੰਟ,
ਕੋਈ ਗੱਲ ਨਹੀਂ।
ਰੇਟ ਇਹਦਾ ਜੋ ਮਰਜ਼ੀ ਕਰਾ ਲਓ, 1.35 ਦੀ ਦੇ ਦਾਂਗੇ ਆਪਾਂ।
ਹਾਂ, 1,35,000 ਦੀ ਦੇ ਦਿਆਂਗੇ, ਰੇਟ ਜਿਹੜਾ ਮਰਜ਼ੀ ਕਰਾ ਲੇ।
ਹਾਂਜੀ ਹਾਂ, ਰੇਟ ਭਲਾ 1.5 ਕਰਾ ਲਓ, 1.60 ਕਰਾ ਲਓ।
ਠੀਕ ਆ।
ਸੱਜਰ ਨੇ 20 ਕਿਲੋ ਪੂਰਾ ਖੁੱਲਾ ਦੁੱਧ ਦਿੱਤਾ ਇਹਨੇ, ਗਰੰਟੀ ਵਾਲਾ ਮਤਲਬ।
ਸੱਜਰ ਨੇ,
ਹੁਣ ਵੀ ਦੁੱਧ ਮੱਝ ਜੀ ਲਾ ਗਈ ਨਾ 16 17 ਦਾ ਫਿਰ ਵੀ ਆ ਜੂਗੀ, ਕਿਉਂਕਿ ਇਹਦੇ ਨਾੜਾ ਵੇਖੋ ਬਾਈ ਦੇ ਲੇਵੇ ਤੇ ਅਗਲੇ ਬੰਨੇ।
ਹਾਂ, 16 17 ਤੇ ਫੇਰ ਵੀ ਆ ਜੂ। ਹਾਂ, ਭਰੀ ਪਈ ਆ ਹਨਾ ਵਾਕਿਆ।
ਹਾਂਜੀ ਹਾਂਜੀ, ਗਾੜ ਵੀ 2.5 3 ਕਿਲੋ ਕੱਢਦੀ ਹੈ ਜੀ, ਹੁਣ ਵੀ 3 ਕਿਲੋ ਗਾੜ ਹੋਊਗੀ ਇਹਦੀ।
ਠੀਕ ਆ, ਠੀਕ ਆ। ਵੇਖੋ ਸੱਜਣੋ, ਵਿਰਲ ਵੁਰਲ ਲੱਗੀ ਤੇ ਮਿਲਕ ਵੇਨ ਵੇਖੋ ਕਿੱਡੀ ਸਟਰੋਂਗ ਆਉਂਦੀ ਆ। ਵੇਖੋ, ਆ ਜਾਓ ਅੱਗੇ, ਇੱਕ ਤੁਹਾਨੂੰ ਮੋਹਰਾ ਦੀ ਝੋਟੀ ਹੋਰ ਵਿਖਾਉਣੇ ਆ। ਇਹ ਝੋਟੀ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ?
ਇਹ ਤੀਜਾ ਸੂਆ ਸੂਈ ਹੈ ਜੀ, ਇਹਨੂੰ 20 ਦਿਨ ਹੋ ਗਏ ਸੂਈ ਨੂੰ ਅੱਜ,
ਠੀਕ ਆ, 20 ਦਿਨਾਂ ਦੀ ਸੂਈ ਆ, ਇੱਕ ਰੰਗ ਕਾਲੀ ਆ ਹਨਾ, ਜਾਮਨ ਵਰਗੀ।
ਜਮਾ ਜੈਡ ਬਲੈਕ ਆਈ। ਦੁੱਧ 14 ਕਿਲੋ ਹੈ, ਕੰਡੇ ਚੜਾਉਂਦੀ ਹੁਣ।
14 ਕਿਲੋ ਦੁੱਧ ਕੰਡੇ ਵਾਲਾ ਇਹਦੇ ਕੋਲੇ,
ਹਾਂਜੀ, 15 ਹੀ ਹੋਊਗਾ ਦੁੱਧ, ਆਪਾਂ 14 ਕਿਲੋ ਮੰਨ ਕੇ ਲਵੇ ਕੋਈ ਵੀ।
15 ਦੁੱਧ ਆ ਤੇ 14 ਮੰਨ ਕੇ ਹੀ ਲਵੇ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਓਕੇ ਰਿਪੋਰਟ, ਵਿਰਲ ਵੁਰਲ ਬਹੁਤ ਆ।
ਜਮਾ ਮਗਰ ਇਹਦੇ
ਮਗਰ ਇਹਦੇ ਕੱਟਾ। ਓਕੇ, ਲਓ ਵੀ ਸੱਜਣੋ, ਬਾਕੀ ਮੈਲੇ ਚੱਲੀ ਹੋਈ ਆ ਹਨਾ?
ਮੈਲੇ ਚੱਲ ਪਈ ਆ ਜੀ।
ਠੀਕ ਆ, ਠੀਕ ਆ, ਠੀਕ। ਬੜੀ ਸਾਫ ਸੁਥਰੀ ਮੈਂਹ ਆ ਸੱਜਣੋ, ਤੀਜਾ ਸੂਆ ਸੂਈ ਆ, ਇੱਕ ਰੰਗ ਕਾਲੀ ਆ ਸਾਰੀ, ਜੈਡ ਬਲੈਕ ਜਿਹਨੂੰ ਕਹਿ ਦਿੰਦੇ ਆ ਨਾ ਆਪਣੇ ਭੈਣਾਂ ਭਰਾ। ਤੇ ਮਗਰ ਆ ਗਿਆ ਇਹਦੇ ਕੱਟਾ। ਦੁੱਧ ਵਾਲੀ ਕੁਆਲਿਟੀ ਮੈਂਹ ਦੇ ਵਿੱਚ ਪੂਰੀ ਆ। ਦੁੱਧ ਇਸ ਵੇਲੇ ਜਿਹੜਾ ਤਿਆਰ ਆ 15 14 ਮੰਨ ਕੇ ਕਹਿੰਦੇ, ਜਿਹੜਾ ਮਰਜ਼ੀ ਭੈਣ ਭਰਾ ਜਿਓ ਵੇਖਿਓ। ਤੁਰਦੀ ਦਾ ਬਾਡੀ ਸਟਰਕਚਰ, ਚੰਗੇ ਮੋਹਰਾ ਦੇ ਬੱਚੇ ਲੈਣ ਨੂੰ ਮੈਂਹ ਵੀ 100 ਦੀ 100 ਆ, ਕੋਈ ਐ ਨਹੀਂ ਗੱਲ ਹੈਗੀ। ਵੇਖੋ ਸਰੀਰਕ ਢਾਂਚਾ ਮੈਂਹ ਦਾ ਤੇ ਲੇਵਾ ਭਾਂਡਾ ਵੀ ਕਰਮ ਵਾਲੀ ਕੋਲੇ ਜਾਨਦਾਰ ਤੇ ਸ਼ਾਨਦਾਰ ਆ। ਬਾਕੀ ਤੁਹਾਡੀ ਪਸੰਦ ਆ ਸੱਜਣੋ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਸਾਡਾ ਜਿਹੜਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ, ਤਸੱਲੀਆਂ ਤਸੁੱਲੀਆਂ ਤੁਸੀਂ ਕਰ ਲੈਣੀਆਂ ਹੁੰਦੀਆਂ ਤੇ ਇਹਨਾਂ ਨੇ ਕਰਕੇ ਲਿਆਂਦੀਆਂ ਹੁੰਦੀਆਂ, ਕਿਉਂਕਿ ਪੈਸੇ ਇੱਥੇ ਵੀ ਲੱਗੇ ਹੁੰਦੇ ਆ, ਕਿਉਂਕਿ ਕੋਈ ਧਾ ਕੇ ਨਹੀਂ ਲਿਆਉਂਦਾ ਵੀ ਮਾੜੀ ਲਿਆ ਕੇ ਕਿਸੇ ਨੂੰ ਦੇ ਦੇਣੀ ਆ। ਕਈ ਵਾਰੀ ਕੁਦਰਤੀ ਕੇਸ ਬਣ ਜਾਂਦੇ ਆ। ਇਹਦਾ ਰੇਟ ਸ਼ਾਹ ਜੀ?
ਇਹਦਾ ਮੁੱਲ ਭਲਾ 1.35 40 ਜਿੰਨਾ ਮਰਜ਼ੀ ਹੋਵੇ, 1.25 ਦੇ ਦਾਂਗੇ ਆਪਾਂ।
1,25,000 ਦੀ ਦੇ ਦਿਆਂਗੇ ਹਨਾ।
ਹਾਂਜੀ, ਪੂਰੀ ਚੰਗੀ ਆ ਜੀ।
ਝੋਟੀ ਚੰਗੀ ਆ, ਮਾੜੀ ਨੀ ਗੀ ਘਰੇ ਲਾਉਣ ਨੂੰ।
ਹਾਂਜੀ, ਕੱਦ ਵਾਲੀ ਆ, ਨਿੱਕੀ ਨਹੀਂ, 14 ਕਿਲੋ ਤਿਆਰ ਦੁੱਧ ਹੋਊਗਾ ਇਹਦੇ।
ਨਹੀਂ, ਦੁੱਧ ਵੀ 13 14 13।
ਨਹੀਂ ਹੋਊਗਾ, ਕੋਈ ਸ਼ੱਕ ਨਹੀਂ, ਸਹੀ ਆ, ਓਕੇ ਰਿਪੋਰਟ ਆ, ਦੁੱਧ ਕੱਢੂਗੀ ਇਹ, ਬੇਫਿਕਰੀ ਵਾਲੀ ਗੱਲ ਆ।
ਹਾਂਜੀ, ਤਿੰਨ ਡੰਗ ਚੋਲੇ ਕੋਈ ਆ ਗਈ।
ਹਾਂ, ਚੋਣੀ ਵੀ ਚਾਹੀਦੀ, ਜਿਹਨੇ ਪੈਸੇ ਲਾਉਣੇ ਚੋਈ ਜਾਵੇ।
ਹਾਂਜੀ,
ਇਹਦਾ ਕੀ ਹਿਸਾਬ ਆ?
ਇਹ ਤਾਜੀ ਸੂਈ, ਉਹਨੂੰ 6 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਇਹਦੇ।
ਇਹਦੇ ਕੱਟੀ ਬੜੀ ਸੋਹਣੀ ਨੀਲੀ ਦੀ ਹੈ ਨਾ, ਇਹਦੇ ਵਰਗੀ ਡਿੱਟੋ।
ਹਾਂਜੀ, ਡਿੱਟੋ ਇਹਦੇ ਵਰਗੀ ਹੈ ਕੱਟੀ ਵੀ। ਹਾਂਜੀ, ਦੂਜਾ ਜੀ।
ਸੂਆ ਦੂਜਾ, ਦੁੱਧ ਹੁਣ ਇਹਦੇ ਕੋਲੇ ਜਿਹੜਾ 10 ਕਿਲੋ ਤਿਆਰ ਆ।
ਦੁੱਧ 10 ਕਿਲੋ ਇਹਨਾਂ ਥੱਲੇ ਤਿਆਰ ਆ ਜਮਾਂ। ਹਾਂਜੀ,
ਲਿਆ ਕੱਢ ਇਹਨੂੰ ਵੀ ਬਾਹਰ। ਨਾੜਾਂ ਨੂੜਾਂ ਇਹਦੇ ਵੀ ਲੇਵੇ ਤੇ ਹਨਾ ਚੰਗੀਆਂ, ਸਫਾਈਆਂ ਸਫੂਈਆਂ ਬਹੁਤ ਆ,
ਸਾਰੀਆਂ ਹੀ ਵਧੀਆ।
ਦੁੱਧ ਤਾਂ 12 13 ਕਿਲੋ ਵੀ ਦੇ ਦੂਗੀ।
ਦੇਣਾ ਚਾਹੀਦਾ ਇੰਨਾ ਕੁ ਤਾਂ ਯਾਰ।
ਵੈਸੇ ਤਾਂ ਬਹੁਤ ਲੋੜ ਆ।
ਜਾਤ ਕੁਆਲਿਟੀ ਵਾਲੀ ਮੈਂਹ ਆ, 12 13 ਨਾ ਦਿੱਤਾ ਤੇ ਫੇਰ ਅੱਗੇ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ, ਹੁਣ 8 ਤੇ ਰਹਿ ਜਾਂਦੀਆਂ। ਨਸਲ ਬਦਲ ਗਈ ਆ ਪੰਜਾਬ ਦੀ ਵੀ ਹੁਣ।
ਬਾਕੀ ਦਾਣਾ ਚੰਗਾ ਪਾਵੇ ਬੰਦਾ ਸਹੀ ਹੈ।
12 13 ਕਿਲੋ ਦੁੱਧ ਤਾਂ ਹੁਣ ਆ ਮਈਆਂ ਦੇਣ ਲੱਗ ਗਈਆਂ।
ਹੁਣ ਜੇ ਸਾਂਭੀਏ ਨਾ ਫਿਰ ਦੁੱਧ ਕਾਹਦਾ ਦੇਣਾ ਇਹਨਾਂ ਨੇ? ਦਾਣਾ ਪਾਓ ਇਹਨਾਂ ਪੂਰਾ।
ਹਾਂ, ਸੇਵਾ ਨਾਲ ਹੀ ਆ ਦੁੱਧ। ਹੁਣ ਜੇ ਮੇਰੇ ਵਰਗੇ ਨੇ ਪਾਣੀ ਨਾ ਪਿਆਇਆ ਦੋ ਡੰਗ ਤੇ ਉੱਥੇ ਕੀ ਕਰੂਗੀ ਮੱਝ? ਗਰਮੀ ਆ ਗਈ ਹੁਣ, ਚਾਰ ਚਾਰ ਵਾਰੀ ਪਾਣੀ ਪੀਂਦੀਆਂ, ਜਦੋਂ ਛੱਡ ਦਈਏ ਚਵੱਚੇ ਤੇ ਉਦੋਂ ਹੀ ਪਾਣੀ ਡੱਕ ਕੇ ਪੀ ਲੈਂਦੀਆਂ।
ਗੱਲ ਵਧੀਆ।
ਵੇਖੋ ਸੱਜਣੋ, ਉਹ ਬਸ ਪੁੱਤ ਬਸ, ਕਿਤੇ ਨਹੀਂ ਗਈ ਤੇਰੀ ਕੱਟੀ, ਇੱਥੇ ਹੀ ਆ। ਵੇਖੋ ਸੱਜਣੋ, ਇਹਦੇ ਵੀ ਲੇਵੇ ਤੇ ਜਿਹੜੀਆਂ ਨਾੜਾਂ ਨੂੜਾਂ ਡੱਬ ਡੁੱਬ ਆ ਵੇਖੋ, ਵਿਰਲ ਵੀ ਚੰਗੀ ਹੈ ਤੇ ਬਾਕੀ ਮੈਂਹ ਵੀ ਚੰਗੀ ਹੈ, ਬਾਕੀ ਪਸੰਦ ਤੁਹਾਡੀ ਹੈ। ਇਹਦਾ ਰੇਟ ਸ਼ਾਹ ਜੀ?
ਇਹਦਾ ਮੁੱਲ 1.30 ਕਰਦੇ ਆਪਾਂ, 1.22 ਦੀ ਦੇ ਦਾਂਗੇ।
ਹਾਂਜੀ, ਇਹ ਮੁੱਲ ਕਰਦੇ ਆ 1.30 ਤੇ 22 ਦੀ ਦੇ ਦਿਆਂਗੇ ਹਨਾ, ਬਾਕੀ ਪਿਆਰ ਮੁਹੱਬਤ ਹੋ ਜਾਊਗਾ ਜਿਹੜਾ ਵੀ ਭੈਣ ਭਰਾ ਰਿੰਗ ਕਰਦਾ ਹਨਾ, ਜਾਂ ਜਿਹੜੇ ਨੂੰ ਤੋਸ਼ਾ ਵੀ ਆਪਾਂ ਸੱਜਰ ਮੈਂਹ ਲੈ ਲਈਏ, ਲਾ ਲਈਏ ਦੁੱਧ ਤੇ ਗਰਮੀ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ, ਕਰ ਦਾਂਗੇ। ਹਾਂਜੀ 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 ਹਾਂਜੀ, ਸਾਰੀ ਗਰਮੀ ਮਿਲਦਾ, ਅਗਲਾ ਸਿਆਲ ਚ ਵੀ ਮਿਲੂਗੀ।
ਹਾਂ, ਬਾਕੀ ਝੋਟੀ ਵੀ ਚੰਗੀ ਆ।
ਦੇਖੋ ਲੇਵਾ ਹੋਇਆ ਜਮਾ ਪੱਧਰ ਲੇਵਾ।
ਹਾਂ, ਵਾਕਿਆ ਯਾਰ ਸਾਫ ਸੁਥਰੀ ਆ। ਨਹੀਂ ਮਈਆਂ ਤਿੰਨ ਨੰਬਰ ਤਿੰਨ ਵਿਖਾਤੀਆਂ, ਤਿੰਨੇ ਹੀ ਚੰਗੀਆਂ ਆਪਦੀ ਆਪਦੀ ਜਗ੍ਹਾ ਤੇ।
ਅੱਗੇ ਆ ਗਈ।
ਹਾਂਜੀ।
ਇਹਦਾ?
ਇਹ ਵੀ ਤੀਜੇ ਸੂਏ ਸੂਈ ਆ ਜੀ।
ਤੀਜਾ ਸੂਆ ਸੂਈ ਆ ਕਰਮਾਂ ਵਾਲੀ। ਠੀਕ ਆ। ਲੇਵਾ ਭਾਂਡਾ ਚੰਗਾ ਮੈਂਹ ਥੱਲੇ।
ਬਹੁਤ ਲੇਵਾ, ਕੱਦ ਕੁੱਦ ਬਹੁਤ ਆ ਮੱਝ ਦਾ। ਇਹ ਥੱਲੇ 12 ਕਿਲੋ ਹੈ ਤਿਆਰ ਦੁੱਧ ਆਈ ਕੰਡੇ ਵਾਲਾ।
ਹਾਂ, ਕੱਦ ਵੱਡਾ। 12 ਕਿਲੋ ਦੁੱਧ ਤਿਆਰ ਆ ਕੰਡੇ ਵਾਲਾ, ਜਿਹੜਾ ਮਰਜ਼ੀ ਭੈਣ ਭਰਾ ਜੇ।
ਵੱਧ ਹੋਊਗਾ ਘੱਟ ਨਾ ਹੋਊਗਾ ਜੀ। ਹਾਂਜੀ।
ਮਗਰ ਬੱਚਾ ਕੱਟਾ ਕਿ ਕੱਟੀ?
ਮਗਰ ਇਹਨੇ ਕੱਟੀ ਆਈ।
ਦੁੱਧ 12 ਕਿਲੋ ਚੋ ਲੇ।
ਕੰਡਾ ਲਾ ਕੇ ਲੈ ਆਵੇ, ਲੈ ਜੇ ਕੋਈ ਮਰਜ਼ੀ।
ਕੰਡਾ ਲਾ ਕੇ ਲੈ ਜੇ, 12 ਕਿਲੋ ਦੁੱਧ ਤਿਆਰ ਮਿਲੂਗਾ ਸੱਜਣੋ।
ਹਾਂਜੀ।
ਇਹਦਾ ਰੇਟ, ਇਹਨੂੰ ਖੋਲਦੇ ਨਹੀਂ ਆਪਾਂ, ਡਰਦੀ ਹੈ।
ਖੋਲ ਦੇਣਾ, ਕੋਈ ਚੱਕਰ ਨਹੀਂ ਵੈਸਾ।
ਨਹੀਂ,
ਨਹੀਂ, ਰਹਿਣ ਦੇ, ਮੈਂ ਡਰਦੀ ਆ।
ਹਾਂ, ਰਹਿਣ ਦੇ, ਨਹੀਂ।
ਹਾਂ ਡਰਦੀ ਆ, ਕਾਹਤੋਂ ਐਵੇਂ ਡਿੱਗੂ ਡੁੱਗੂ।
ਉਂਝ ਹੀ ਵੇਖ ਲੈਣੀ ਅਗਲੇ ਨੇ ਤੂੰ।
ਇਹ ਵੀ 1.25 ਦੇ ਦਾਂਗੇ ਮੁੱਲ, 1.35 40 ਜਿੰਨਾ ਮਰਜ਼ੀ ਕਰਾ ਲਓ ਇਹਦਾ।
1.25 ਦੀ ਇਹ ਵੀ ਦੇ ਦਿਆਂਗੇ।
ਹਾਂਜੀ ਹਾਂਜੀ।
ਪਿੱਛੋਂ ਮਾੜੀ ਜੀ ਹਾਂ ਕਰਦੇ ਆ, ਇਹਨੂੰ ਆਪਾਂ ਕਰਾ ਦਈਏ ਫੇਰ ਤਸੱਲੀ ਖੜੀ ਦੀ।
ਤੂੰ ਇੱਧਰ ਆਈ ਮਾੜੇ ਵੇਖੀ ਬੂਆ।
ਹਾਂ, ਚੋਣ ਚਾਣ 100 ਦੀ 100 ਨਾ ਨਹੀਂ।
ਆ ਵੀ ਖਾ ਲਈ ਮੈਂ ਨਾ ਰੂੰ ਵਰਗੀਆਂ ਪੋਲੀਆਂ ਹੋਊਗੀ, ਭੂਰ ਛੱਟੇ ਨਾੜ ਗਾੜ ਦੀ ਗਾਰੰਟੀ ਹੋਊਗੀ ਬੰਦਾ ਆਪਣੀ।
ਠੀਕ ਆ, ਠੀਕ, ਓਕੇ ਆ ਸੱਜਣੋ।
ਵੇਖੋ ਲੈ ਬਾਈ,
ਬਾਕੀ ਜਿਵੇਂ ਕਈ ਪਸ਼ੂਆਂ ਦਾ ਸੁਭਾਅ ਹੁੰਦਾ ਆ, ਸਾਫ ਸੂਫ ਵੇਖ ਲਓ, ਮੈਂ ਤੁਹਾਨੂੰ ਨੇੜੇ ਕਰਕੇ ਵਿਖਾਤੀ, ਐਨ ਓਕੇ ਰਿਪੋਰਟ ਝੋਟੀ ਆ, ਕੱਦ ਪੂਰਾ ਤਗੜਾ ਮੈਂਹ ਦਾ।
ਵੇਖੋ ਲੈ ਬਾਈ, ਪੂਰੀ ਚੰਗੀ ਮੱਝ ਆ, ਗੱਭਣ ਵੀ ਜਿੱਦਣ 2 ਮਹੀਨੇ ਹੋ ਗਏ, ਲੱਖ ਦੀ ਜਿੰਨੀ ਮਰਜ਼ੀ ਵੇਚ ਦੀ।
1.25 ਦੀ ਹੈ ਨਾ।
ਹਾਂਜੀ।
ਤੇ ਆ ਆ ਗਈ ਤੋਕੜ ਗੱਬਣ।
ਇਹ ਤੋਕੜ ਗੱਬਣ ਜੀ।
ਠੀਕ ਆ। ਇਹ ਵੈਗੀ ਸੀ ਤੇ ਕੀ ਚੱਕਰ ਪੈ ਗਿਆ, ਢਿੱਲੀ ਹੋ ਗਈ ਸੀ ਹਨਾ?
ਇਹ ਨਾ ਬਿਮਾਰ ਹੋ ਗਈ ਸੀ ਮੱਝ, ਬਿਮਾਰ ਹੋ ਗਈ ਸੀਗੀ ਤੇ ਬੰਦੇ ਸਾਈ ਪਾਉਂਦੇ ਸੀ, ਆਪਾਂ ਨਹੀਂ ਲਈ ਉਹਨਾਂ ਤੋਂ, ਕਿਉਂਕਿ ਨਾ ਫਿਰ ਦੁੱਧ ਨਹੀਂ ਕੱਢਣਾ ਸੀ ਮੈਂ ਨਹੀਂ ਆਪਾਂ ਕਹਿ ਦਈਏ।
ਹਾਂ, ਠੀਕ ਆ, ਓਕੇ,
ਹੁਣ ਜਮਾ ਓਕੇ ਰਿਪੋਰਟ ਆ, 9 ਕਿਲੋ ਦੁੱਧ ਤਿਆਰ ਹੈ ਮੇਰੇ ਲਈ।
ਠੀਕ ਆ,
8 ਦੀ ਪੂਰੀ ਗਾਰੰਟੀ ਹੋਊਗੀ ਆਪਣੇ ਅਗਲੇ ਘਰ ਦੀ। ਤੇ ਚਾਰਾਂ ਦੀ ਇਹ ਗੱਭਣ ਆ, ਪੰਜਵਾਂ ਲੱਗਾ ਮਗਰ ਇਹਦੇ ਕੱਟਾ ਜੀ।
ਓਕੇ। ਚਾਰਾਂ ਦੀ ਗੱਭਣ ਆ, ਪੰਜਵਾਂ ਲੱਗਿਆ, ਮਗਰ ਇਹਦੇ ਕੱਟਾ।
ਹੁਣ ਤਾਂ ਸਾਢੇ ਚਾਰਾਂ ਤੋਂ ਵੀ ਉੱਤੇ ਹੋ ਗਈ, 4.5 ਦੇ ਵਾਂਗੂ ਹੋਣ ਵਾਲੀ ਆ।
9 ਕਿਲੋ ਦੁੱਧ ਹੋਊਗਾ, 8 ਦੀ ਗਾਰੰਟੀ ਆ।
ਹਾਂ, 8 ਦੀ ਗਾਰੰਟੀ ਹੋਊਗੀ ਆਪਣੀ। ਹਾਂਜੀ।
ਤੋਰ ਇਹਦੀ ਵੀ ਕਰਾ ਦੇ ਚੈੱਕ।
ਇਹ ਤਾਂ ਵਿਚਾਰੀ ਵੇਖੀ ਸੀ, ਉਦੋਂ ਬੁਖਾਰ ਹੋ ਗਿਆ ਮਗਰੋਂ।
ਇਹਨੂੰ ਨਾ ਕੈਲਸ਼ੀਅਮ ਘਟ ਗਿਆ ਸੀਗਾ।
ਹਾਂ ਮੈਂ ਠੀਕ ਆ ਸੱਜਣੋ, ਪਸ਼ੂ ਨਾ ਢਿੱਲ ਮਿੱਠ ਚ ਆ ਗਏ ਆ, ਇਹ ਮੌਸਮ ਚੇਂਜ ਹੋਇਆ ਤੇ ਆਪਾਂ ਵੀ ਤੁਹਾਨੂੰ ਇੱਕ ਵੱਡੀ ਮੈਂਹ ਵਿਖਾਈ ਸੀਗੀ ਚੰਗੇ ਦੁੱਧ ਵਾਲੀ, ਤੇ ਉਹ ਵੀ ਨਾ ਥੋੜਾ ਜਿਹਾ ਮੰਨ ਗਈ ਆ, ਬੁਖਾਰ ਚ ਆ ਗਈ ਆ ਮੈਂ।
ਉਹ ਬੂਹਾ ਚੱਕੀ। ਹਾਂ, ਉਧਰ ਵੀ ਆਪਣੀ ਇੱਕ ਮੱਝ ਬਿਮਾਰ ਹੋਈ ਪਈ ਆ।
ਹਾਂ, ਬੁਖਾਰ ਚ ਆਉਣੇ ਕਰਕੇ ਫਿਰ ਉਹ ਵੀ ਮੈਂ ਕਿਸੇ ਭੈਣ ਭਰਾਵਾਂ ਨੂੰ ਨਹੀਂ ਕਿਹਾ ਵੀ ਤੁਸੀਂ ਯਾਰ ਆ ਕੇ ਚੋ ਲਓ,
ਇੱਕ ਨਾ
ਜਦੋਂ ਰੁੱਤ ਬਦਲਦੀ ਨਾ,
ਤੇ ਕਿਉਂਕਿ ਜੇ ਸੱਜਣੋ ਕੋਈ ਬੰਦਾ ਦੂਰੋਂ ਚੱਲ ਕੇ ਆਉਂਦਾ, ਜੇ ਦੁੱਧ ਦੱਸਿਆ, ਜੇ ਉਹਨੇ ਆ ਕੇ ਦੁੱਧ ਨਾ ਕੱਢਿਆ, ਫਿਰ ਸਵਾਦ ਵਾਲੀ ਗੱਲ ਨਹੀਂ।
ਕੱਲ ਗਰਮੀ ਇੱਕ ਬੜੀ ਪਈ ਆਈ। ਨਹੀਂ, ਉਹ ਤਾਂ ਵਿਚਾਰੇ ਮੰਗਾਉਂਦੇ ਸੀ ਆਪਣੇ ਤੋਂ ਮੱਝ, 2-3 ਹਜ਼ਾਰ ਮੰਗਾਉਂਦੇ, ਫਿਰ ਆਪਾਂ ਐਵੇਂ ਕਹਿੰਦੇ ਅਗਲੇ ਘਰੇ ਜਾ ਕੇ ਦੁੱਧ ਹੀ ਨਾ ਦਿੱਤਾ ਜੀ।
ਹਾਂ,
ਇਹਦੀ 5000 ਸਾਈ ਵੀ ਪਾਤੀ ਉਹਨਾਂ ਮੋੜੀ ਪਿੱਛੋਂ ਅਸੀਂ।
ਠੀਕ ਆ।
ਨਹੀਂ ਯਾਰ, ਨਹੀਂ ਯਾਰ, ਇਹ ਨਹੀਂ।
ਐਵੇਂ ਝੂਠ।
ਹੁਣ ਕਿੰਨੇ ਦੀ ਦੇ ਦਈਏ?
85 ਦੇ ਦਾਂਗੇ ਆਪਾਂ ਜੀ, ਮੁੱਲ 90 92 95 ਜਿੰਨਾ ਮਰਜ਼ੀ ਕਰਾ ਲਓ ਜੀ।
85,000 ਦੀ ਦੇ ਦਿਆਂਗੇ। ਠੀਕ ਆ। ਬਾਕੀ
ਸੀਲ ਠੰਡੀ ਪੂਰੀ ਆ, ਥਾਪੀ ਤੇ ਮਿਲਦਾ ਨਹੀਂ।
ਥਾਪੀ ਤੇ ਹੈ ਨਾ ਦੁੱਧ 8 ਕਿਲੋ।
ਹਾਂਜੀ। 8 ਕਿਲੋ ਦੀ ਗਾਰੰਟੀ ਆ ਆਪਣੀ, 9 ਕਿਲੋ ਦੀ ਹੋਊਗਾ ਜੀ।
ਠੀਕ ਆ, ਠੀਕ,
ਚਲੋ।
ਓਕੇ ਰਿਪੋਰਟ ਆ ਹਨਾ। ਤੇ ਇੱਕ ਆ ਗਈ ਅੱਗੇ ਆਪਣੇ ਕੋਲੇ ਆਹ ਨਿੱਕੀ, ਇਹ ਜਿੰਨੀ ਨਿੱਕੀ ਉਨੀ ਤਿੱਖੀ।
ਹਾਂ ਨਿੱਕੀ ਇਹ ਨਾ, ਇਹ ਪਹਿਲਾਂ ਬਣੀ ਸੀਗੀ, 2 ਮਹੀਨਿਆਂ ਦੀ ਮੱਝ ਫਿਰ ਗਈ ਸੀ, ਐਵੇਂ ਕਦੀ ਪਤਾ ਨੀ ਕੀ ਚੱਕਰ ਬਣਿਆ।
ਹਾਂ,
ਹੁਣ 20 ਤਰੀਕ ਦਾ ਟੀਕਾ ਭਰਾਇਆ ਅਰਜਨ ਕੁੰਗੜ ਦਾ, ਵੇਖੋ ਜੀ ਸਟਰਾ ਆਪਣੇ ਕੋਲ।
ਅਰਜਨ ਕੁੰਗੜ ਦਾ 20 ਤਰੀਕ ਦਾ ਆਪਾਂ ਟੀਕਾ ਲਵਾਤਾ ਇਹਦੇ।
ਹਾਂਜੀ, ਆਹ ਸਟਰਾ ਵੀ ਹੈਗਾ ਆਪਣੇ ਕੋਲ, ਵੇਖੋ ਕੋਈ ਬੰਦਾ ਆ ਕੇ ਵੇਖ ਲਈ।
ਹਾਂ, ਨਹੀਂ ਨਹੀਂ, ਠੀਕ ਆ, ਓਕੇ ਰਿਪੋਰਟ ਹੈ ਤਾਂ।
ਅੱਜ ਮੰਨ ਕੇ ਚਲੋ 16-17 ਦਿਨ ਹੋ ਚੱਲੇ ਆ।
ਤੇ ਹੁਣ ਕੋਈ ਲੱਗਦੇ ਵੀ ਮਹਾਰਾਜ ਕਿਰਪਾ ਕਰਦੇ ਤਾਂ ਗੱਭਣ ਨਿਕਲੂਗੀ।
ਕਰੂਗੀ ਕਿਰਪਾ ਗੱਭਣ, ਲੋਕਾਂ ਗੱਭ ਡੋਕਾ ਕੱਢ ਗਈ ਉਦਾਂ ਹੀ।
ਨਹੀਂ, ਪੱਕਾ ਕੱਢ ਗਈ।
ਗੱਬ ਡੋਕਾ ਕੱਢ ਗਈ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਦੁੱਧ ਇਹਦੇ ਕੋਲੇ
ਦੁੱਧ ਹੈ 10 ਕਿਲੋ ਐ ਤਿਆਰ ਆ ਜਮਾ ਕੰਡੇ ਵਾਲਾ ਅੱਜ ਵੀ।
10 ਕਿਲੋ ਦੁੱਧ ਤਿਆਰ ਆ ਕੰਡੇ ਵਾਲਾ।
ਤੇ ਸੱਜਰ ਥੱਲੇ 14-15 ਕਿਲੋ ਦੁੱਧ ਦਿੱਤਾ ਇਹਨੇ।
ਵੇਖ ਲੈ ਨਿੱਕੀ ਜੀ ਨੇ, ਅਗਲਾ ਕਹਿੰਦਾ ਕੱਦ ਵਾਲੀ ਮੈਂਹ ਦਿੰਦੀ ਏ।
ਨਿੱਕੀ ਜੀ ਨੇ ਉਹ ਵੀ ਐਤਕੀ ਬਿਮਾਰ ਹੋ ਗਈ, ਨਹੀਂ ਤਾਂ ਦੁੱਧ 16-17 ਕਿਲੋ ਦੇਣਾ ਇਹਨੇ।
ਇਹ 10 ਤੋਂ ਬਾਹਰ ਹੀ ਆ।
10 ਕਿਲੋ ਕੰਡੇ ਵਾਲਾ ਹੋਊਗਾ, 10 ਕਿਲੋ ਇਹ ਨਹੀਂ 8 ਨਿਕਲੂਗਾ, 9 ਨਿਕਲੂਗਾ ਜੀ।
ਹੁਣ 10 ਕਿਲੋ ਇਹਦੀ ਤੋਰ ਕਰਾਈਏ ਚੈੱਕ।
ਜੇ ਬਖਾਲਾ ਕਰੀਏ 14 ਕਿਲੋ ਦੇ ਕਰੂਗੀ, 7 ਕਿਲੋ ਵਾਲੀ 8 ਵਾਲੀ ਬਾਲਟੀ ਆਰਾਮ ਦੇ ਦੂਗੀ ਦੁੱਧ ਝੱਗ ਥਾਣੇ
ਠੀਕ ਆ, 10 ਕਿਲੋ ਤੱਕੜੀ ਵਾਲਾ ਦੁੱਧ ਜੋਖ ਲੈ।
ਤੱਕੜੀ ਵਾਲਾ ਝੱਗ ਮਾਰ ਕੇ ਨਾਲੇ
ਹੁਣ ਤਾਂ ਚੋਈ ਦੀ ਆਪਾਂ ਵੀਡੀਓ ਬਣਾਈ ਜਾਂਦੇ ਆ, ਹੁਣ ਚੋਈ ਹੋਈ ਹੈ,
ਹਾਂਜੀ, ਠੀਕ ਆ, ਠੀਕ ਆ, ਠੀਕ।
ਫਿਰ ਦੇਵਾ ਹੁੰਦਾ ਯਾਰ।
ਸੱਜਣੋ ਕਰ ਲਓ ਚੈੱਕ। ਅਗਲਾ ਕਹਿੰਦਾ ਕੱਦ ਵਾਲੀਆਂ ਮਈਆਂ ਦੁੱਧ ਦਿੰਦੀਆਂ, ਤੇ ਇਹਨੇ ਸੱਜਰ ਨੇ ਵਾਕਿਆ ਹੀ ਦੁੱਧ ਦਿੱਤਾ, ਕੋਈ ਐ ਨਹੀਂ।
ਕੰਡਾ ਲਾ ਲੈ ਲਾ ਕੇ ਲੈ ਜੀ ਚਲਾਈ ਲਾ ਕੇ ਠੰਡਾ ਭਾਂਡੇ ਦੇ ਲਈ ਵੀ ਬੱਚਾ ਇਹਨਾਂ ਮਜ਼ਾ ਆ।
ਹੁਣ ਵੀ 10 ਕਿਲੋ ਦੁੱਧ ਆ ਕੰਡੇ ਵਾਲਾ। ਇਹ ਕੁਦਰਤ ਉਸ ਪਰਮਾਤਮਾ ਦੀ ਬਖਸ਼ਿਸ਼ ਆ ਦੁੱਧ ਜਿਹਨੂੰ ਪਸ਼ੂ ਨੂੰ ਲਾਉਣਾ। ਕਈ ਵਾਰੀ ਕੱਦ ਵਾਲੀਆਂ ਵੀ ਨਹੀਂ ਦਿੰਦੀਆਂ, 8 ਤੇ ਹੀ ਰਹਿ ਜਾਂਦੀਆਂ।
ਦੁੱਧ ਹੁਣ ਇਹਨੇ ਫਿਰ ਵੱਧ ਜਾਣਾ, ਦੂਜਾ ਤੇ ਦਾਣਾ ਦੋਣਾ ਤੇਲ ਤੂਲ ਦੇਤਾ ਤਾਂ ਤੇ ਵੀ ਜਿਵੇਂ ਗੱਭਣ ਹੁਣ ਹੋਈ ਕਰਕੇ ਘਟੀ ਆ ਵੀ ਬਣੀ
ਹਾਂ, ਚੱਲ ਇੰਨਾ ਹੀ ਬੜਾ, 10 ਕਿਲੋ ਕਿਹੜਾ ਥੋੜਾ ਗਰਮੀ 'ਚ।
10 ਕਿਲੋ ਤੁਹਾਨੂੰ ਦੱਸਿਆ, ਦੁੱਧ 11-12 ਕਿਲੋ ਕੱਢਣਾ ਇਹਨੇ।
ਠੀਕ ਆ। ਹੁਣ ਇਹਦਾ ਰੇਟ
ਰੇਟ ਇਹਨਾਂ ਦੀ ਜੋ ਮਰਜ਼ੀ ਕਰਾ, 85,000 ਦੀ ਦੇ ਦਾਂਗੇ ਜੀ ਆਪਾਂ।
85 85 ਦੀਆਂ ਦੇ ਦਿਆਂਗੇ ਆ ਦੋਵੇਂ, ਹਨਾ?
ਹਾਂ, ਦੋਵੇਂ 85 85 ਦੇ ਦਾਂਗੇ, ਜੇ ਕੋਈ ਇਕੱਠੀਆਂ ਦੋਵੇਂ ਲੈਂਦਾ 2-2000 ਰੁਪਏ ਕਰ, 2-2000 ਛੋਟ ਕਰ ਦਾਂਗੇ ਦੋਵਾਂ ਚੋਂ।
ਹੋਰ ਵੀ ਪਿਆਰ ਮੁਹੱਬਤ। ਠੀਕ ਆ। ਲਓ ਵੀ ਸੱਜਣੋ, 83 83 ਦੀਆਂ ਜੇ ਜੋੜਾ ਲੈਂਦਾ ਤਾਂ ਕੋਈ।
ਹਾਂਜੀ।
ਫੇਰ ਇੱਕ ਵਾਰੀ ਕੈਮਰੇ ਤੇ ਤੁਹਾਨੂੰ ਕਰਕੇ ਮਈਆਂ ਵਿਖਾ ਦਈਏ। ਓਕੇ ਰਿਪੋਰਟ ਪਸ਼ੂ ਜਿਹੜੇ ਇਸ ਵੇਲੇ ਵਿਕਰੀ ਵਾਲੇ। ਸੱਜਣੋ ਆ ਕੇ ਵੇਖਿਓ, ਪਸੰਦ ਆਉਣਗੇ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਵੇਖੋ ਲੇਵੇ ਭਾਂਡੇ ਜਿਉਂਦੀਆਂ ਰਹਿਣ ਕਰਮਾਂ ਵਾਲੀਆਂ, ਜਿਹੜੇ ਘਰੇ ਵੀ ਜਾਂਦੇ।